ਤੇ ਯਾਰ ਤੇਰੇ ਬਾਰੇ ਕੀ ਮੈਨੂੰ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਡੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਹਨ ਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਕਿ ਮੈਨੂੰ ਐ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲੈ ਜਾਣੀਆਂ ਮੇਰੇ ਤੋਂ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਜਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਗਾ ਮੈਂ ਜਿੱਤਾਂ ਦੇ ਬਾਅਦ ਆਕੇ ਸਪੋਰਟ ਰੱਖੀ ਜੀ ਜਿੱਤਾਂ ਦੇ ਬਾਅਦ ਜਿੱਤਾਂ ਰੱਬ ਦੇ ਹੱਥੀਆ ਪੱਲੇ ਔਰ ਅਬ ਆਪਣੇ ਕੋਲ ਅਖਰਾਜ ਜਿੱਤਾਂ ਸਭ ਤੋਂ ਪਹਿਲੇ ਮੈਂ ਕਹਾਂਗਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੈ ਪੀ ਜੈ ਪਰ ਜੈ ਪਰਮਾਨ ਵਾਹਿਗੁਰੂ ਜੀ ਦਾ ਜੈ ਬਲਦਾਸ ਅਮ ਅਸੀਂ ਉਹਦੇ ਬਸ ਅਮਾਰੇ ਹਾਲੇ ਲੁਇਆ ਬਹੁਤ ਸਵਾਗਤ ਤੁਸੀਂ ਆਵਦਾ ਪਰ ਸਭ ਨੇ ਕਿਸ ਤਰ੍ਹਾਂ ਕੀ ਤੁਸੀਂ ਨਹੀਂ ਨੰਨ ਕਾਰਨ ਮੈਂ ਤੇਰੀ ਸ਼ਾਨ ਮੈਨੂੰ ਬਖਸ਼ੋ ਜੇ ਕਰਾਮਾ ਚਿੰਤ ਬੁਣੀ ਦਾ ਹੋਸ ਤੇ ਜਲਾਈ ਜੈ ਬਿਖੋ ਜੀ ਅਸੀਂ ਦਿੱਤੇ ਜਿਹੜਾ ਪਾ ਕੇ ਆਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਤੇ ਸਹੀ ਕੀਤਾ ਲੇਕਿਨ ਅੱਜ ਜਿਹੜੇ ਲੈਕਚਰ ਹੋ ਗਏ ਐ ਲੈਕਚਰ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਚਾਹ ਜੇ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜ ਨੂੰ ਮਿਲਣਾ ਮਾਸਾ ਪਰ ਇਹ ਜਦੋਂ ਸੀਐਮ ਬਣੇ ਸੀ ਬਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਣਾ ਪਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਣਾ ਇਨਸਾਨ ਆਈ ਇਲੈਕਸ਼ਨ ਦੇ ਬਾਅਦ ਦੀ ਗੱਲ ਆ ਕਿਉਂਕਿ ਜੇ ਕੇ ਸਾਥ ਦੁੱਖ-ਦਰਦ ਨਹੀਂ ਵੰਡਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਗਿੱਤਾਂ ਦੇ ਮੈ ਇਲੈਕਸ਼ਨ ਨਹੀਂ ਲੰਘਦਾ ਤੇ ਮੈਂ ਸਾਰਾ ਕਾਊਂਟ ਕਰਨ ਪਿਆ ਤਾਂ ਉਹਨੇ ਕਰ ਮੇਰੇ ਘਰ ਦੇ ਬੜਾ ਹਣਾਣ ਆਣ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਹੀ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚਾਜਨ ਦਾ ਸੀਗਾ ਬੰਦਾ ਨਹੀਂ ਰਹੰਦਾ ਹੈਗਾ ਕੋਈ ਆਪ ਪ੍ਰਚਾਰ ਕਰਨਾ ਆਪ ਚਾਜਨ ਦਾ ਸੀਗਾ ਕਿ ਅਜੀ ਉਹ ਬੰਦਾ ਕਿੰਨਾ ਮੈ ਨਹੀਂ ਲੰਨਾ ਯਾਰ ਬੜੀ ਉਸ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਇਹਦੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲੜ ਗਿਆ ਮੈਂ ਥੱਕ ਗਿਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਤਨੂ ਕਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਮੈਂ ਉਹ ਖੋਲਣਾ ਉਹਦੇ ਵਿੱਚ ਤੁਹਾਨੂੰ ਸਾਹਮਣੇ ਆਉਂਗਾ ਜਾਂ ਆਪਣੀ ਫਿਲਮੀ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ गाना ਆ ਰਿਹਾ ਉਹ ਤਣਾ ਛੇਤੀ ਲੋਚ ਉਹਨਾਂ ਦੇ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਕਿ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਹੁਕਮ ਉਤੇ ਦੁਹਾਨਾ ਅਸਣਾ ਹਾਂ ਸਸ ਮੈਸ ਸਬ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਬਿਨ ਦਾ ਆਡਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸੀਹਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਢਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦ ਜੰਗ ਬਲੜ ਕੋਵਾਰੇ ਤੋਂ ਅਪੁਰਸੀ ਦੀ ਭੁਖ ਨੇ ਕੀਤਾ ਅਪੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਮਾਰੇ ਤੋਂ ਵੇਖ ਭਗਤ ਸਿੰਘ ਅੱਜ ਸੋਚ ਕੈਨੀ ਸਾਧੀ ਆ ਜੀ ਅੱਛੀ ਨਹੀਂ ਸਾਹਿਬ ਜਿੱਦਾਂ ਦੇ ਕੰਮ ਕਰਦੇ ਜੀ ਸਾਡੇ ਇਧਰ ਦੇ ਨਿਮਾਂ ਦੇ ਅੱਗੇ ਜਾਂਦੇ ਜਦੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਸੀ ਮਨ ਕੋ ਬਾਜ ਉਹਦੀ ਚੈਨੀ ਸਾਹਿਬ ਜਿੱਦੋਂ ਲੈ ਜਿਲ੍ਹੇ ਦਾ ਕੋਟਾ ਨੂੰ ਗਿਆ ਮੈਂ ਕਹਿੰਦਾ ਤੁਹਾਨੂੰ ਮੇਰੇ ਨਾਲ ਦੇ ਇੱਕ ਵੋਟ ਮੈਨੂੰ ਪਾ ਦਿਓ ਜਿੱਤ ਤੁਹਾਡੇ ਕਰਦੀਆਂ 5 4 ਉਧਰ ਪਾ ਦਿਓ ਉਹ ਵੀ ਜਾਂ ਚੱਲਣਾ ਉਹ ਚੱਲਣਾ 250 ਵਧੀਆ ਬੰਦੇ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਘੱਟ ਘੱਟ 5 6 ਲੱਖ ਤਹਾਰਾਂਗੇ ਆਪਣੀ ਕਰਦੀ ਤੇ ਉਹ ਨਹੀਂ ਪਾਦੇ ਉਹ ਚੇਹ ਲੱਗਦਾ ਚੰਨੀ ਸਾਹਿਬ ਦੀ ਛੱਟਰਾ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ ਕੱਚਾ ਲੀਡਰ ਹੈ ਉਹ ਚੰਨੀ ਸਾਹਿਬ ਤੇ ਬਾਜੇ ਲੱਗਦਾ ਤੇਨੂੰ ਸੀਤਨਗਰ ਆ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨੇ ਆਹ ਹੋ ਸਕਦਾ ਹੋ ਨਹੀਂ ਸਕਦਾ ਫਟਕ ਇਹਦੀ ਉਹ ਮोटा ਬਾਦਰੀ ਕਰਨੀਆਂ ਸਿਰਫ ਮੇਰੀ ਇਹਨੇ ਬੋਡ ਬਣਾਣੀ ਹੋਰ ਕੀ ਹੁੰਦੀ ਨਹੀਂ ਇਹ ਕਹਿੰਦੇ ਸਾਡੇ ਪੰਜਾਬ ਦੇ ਸੀਐਮ ਨੇ ਇਹ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਉੱਟਾ ਪੈਣਦਾ ਹੈ ਨਾ ਪੈਣਾ ਆਪਾਂ ਨੇ ਖਤਰੇ ਨਹੀਂ ਹਟਣਾ ਚਿੱਟ ਨੇ ਇੰਜੀਨੀਅਰ ਬਣਨਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਹੀ ਪਹਿਮਣ ਲਾਤੇ ਨਹੀਂ ਮੈਂ ਕਹਿੰਦਾ ਮੈਂ ਕਹਿੰਦਾ ਖੜਾ ਬਕਰ ਸਰ ਜੀ ਮੈਂ ਉਹ ਕਰਦੇ ਅੱਜ ਮੈਂ ਕਹਿੰਦਾ 14 ਤਾਲ ਸਮਾਜ ਸਾਰ ਚੱਕ ਲੋ ਫੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਹਿੰਦਾ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜੁਲਬ ਜੇ ਕਦਾ ਦੇ ਜੀ ਮੈਂ ਕਿਹਦਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਰਹੇ ਦੀ ਜੁਤਿਆ ਦੇ ਸਟੈਂਡ ਲੈਣੇ ਇੱਕ ਸਟਾਈਲ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਹੋਣਾ ਜੇ ਦਾ ਤੁਸੀਂ ਆਪਾਂ ਦੇਖੋ ਮੈਂ ਆਪਾਂ ਦੇਖਾਂਗੇ ਉਹ ਕਹਿੰਦਾ ਤੇਨ ਮੇਰਾ ਮੈਂ ਫੇਰ ਮੋਟਾਣੀ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਉਹ ਤੋਂ ਵਧੀਆ ਕਹਿੰਡ ਬਣਿਆ ਉਹ ਕਹਿੰਦਾ 15000 ਰੁਪਏ ਤੇ ਗੱਡੀ ਮੇਰੇ ਲੋ ਤਿੰਨ ਵੀ ਨਵਾਂ ਸਿਰ ਮੈਨੂੰ ਉਸ ਤਰ੍ਹਾਂ ਪਤਾ ਨਾ ਕਿਸ ਤਰ੍ਹਾਂ ਪੈਸੇ ਲੂ ਗਏ ਜੋ ਪਰ ਅੱਛਾ ਨਹੀਂ ਮੈਨੂੰ ਨਾ ਪ੍ਰੋਡਕਸ਼ਨ ਹੀ ਰਹੂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਨੇ ਕਿ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਿਹੜੇ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਨਾ ਜਦੋਂ ਆਪਣੇ ਘਰ ਦਾ ਆ ਜਾਣਾ ਤੇ ਆਪਣੇ ਧੋਖੇ ਇਹ ਕਹਿੰਦੇ ਘਰ ਦਾ ਪੇਟੀ ਲੰਕਾ ਕਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਂਦੇ ਤੇ ਵੀ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਤੋਂ ਬਾਅਦ ਖਤਮ ਕਿਦੇ ਵਾਸਤੇ ਕਰ ਰਹੀ ਸੀ ਵੀ ਜਿਨਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਫੋਟੋ ਕਰ ਰਹੇ ਸੀ ਸਾਰਾ ਸਚਿੰਕਰ ਵਾਲੀ ਮੋੜ ਪਾਈ ਕਰਵਲੀ ਤੋਂ ਪਾਣੀ ਆ ਜੀ ਕਹੀਏ ਨਹੀਂ ਨਹੀਂ ਲੈ ਫੋਟੋ ਵੀ ਕਰਾਈ ਆ ਪੁੱਤ ਨੇ ਨਹੀਂ ਜੀ ਤਨਾ ਫੋਟੋ ਕਰਾਉਂਦੇ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇ ਨਹੀਂ ਪਾਈਏ ਇਹ ਸਹੀ ਗੱਲ ਵੀ ਨਹੀਂ ਜਾ ਕੇ ਦੇਖਿਆ ਜੀ ਮਤਰੀ ਗੱਲ ਕਰਨੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸਿੱਧਾ ਮੋਦੀ ਦਾ ਕਿਉਂ ਮੇਨੂ ਕਾਲ ਸੀ ਸਾਈਡ ਤੇ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਮਾਨਾ ਵਾਸਤੇ ਸਰਕਾਰ ਵਾਸਤੇ ਕਿਸਾਨਾਂ ਵਾਸਤੇ ਲੋਕਾਂ ਵਾਸਤੇ ਮੈਂ ਬਰਨਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਇਹਦੇ ਪਤਨੇ ਲੈਦੀ ਕਰ ਦਿੱਤੀ ਚਹੇ ਦੇ ਮੂਰੇ ਉਹਨਾਂ ਨੇ ਬੰਦਾ ਨਹੀਂ ਫੜਕਾ ਮੰਗਲਵਾਰਾ ਪੈੜ ਪਰ ਨਾ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਸਲਾਵਾ ਖਲਾਵਾਂਗੇ ਅਸੀਂ ਫੈਲ ਲਾ ਕੇ ਮੈਂ ਦੇ ਨਾਲ ਵਕੀਲ ਤੇ 10 ਬੰਦੇ ਬਾਹਰ ਖੜੇ ਆਂ ਚੁਰਾ ਇੰਚੇ ਦਾ ਸਿਸਟਮ ਕੋ ਚੁਹਰਾ ਕੋਈ ਤੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਗਰ ਮਲੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਰਾਬ ਕਿਤੇ ਨਾ ਯਾਰ ਮੈਂ ਕਹਾਂ ਯਾਰ ਮੋਤ ਗਲਤੀ ਹੋਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੇ ਛੋਟੇ ਸਕੋਲੇ ਚੀ ਪਰ ਜ਼ਿੰਦਗੀ ਤੇ ਇੰਨਾ ਵੱਡਾ ਰਿਸਕ ਲਾ ਕੇ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਦੰਗੇ ਆਪਾਂ ਤੇ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨੇ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਮੀ ਚਾਹੀਦਾ ਸੀ ਬਾਰੇ ਸੀ ਨਾ ਮੋਤੀ ਨੇ ਮੁੱਖ ਬਰਾਜ ਸੀ ਮੁੱਖੀ ਉਹਨੇ ਬਰੁੱਥੀ ਵਿਚਾਰੇ ਗਏ ਦੇਖੋ ਜੀ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮਲਾ ਤੇ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਤੇ ਇਸੇ ਲਈ ਸਮਾਜ ਦਾ ਕਹਿੰਦਾ ਕਿ ਜਿੱਦਾਂ ਜੂ ਕਾਗਜ਼ਿਕ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰ ਕੋਈ ਸਕਦੀ ਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਕਿ ਇਹ ਗੇਮ ਖਤਮ ਹੋ ਜਾਣੀ ਆ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਤੇ ਕਹ ਲਿਆ ਕਿ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਲੱਗ ਨਹੀਂ ਕਰਦੇ ਚਲੋ ਪਰਮਾਤਮਾ ਰਬ ਸਭ ਨੂੰ ਰਾਈਖੇ ਤੇ ਤੁਹਾਨੂੰ ਜਿੰਦਾਬਾਦ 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 ਪਰ ਚਲਨ ਜੀ ਚਲਨ ਜੀ ਜਿੰਦਾਬਾਦ ਅਗਲੇ ਸੀਨਾਂ ਆਰਵਾ ਚਲਨ ਜੀ ਚਲਨ ਜੀ ਅਸੀਂ ਫੇਰ ਦਵਾ ਕਰਾਂਗੇ ਰਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਪਰ ਸੋਨੀਆ ਕੰਮ ਕੀ ਤੇ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰਬਤ ਦੇ ਅਰਦਾਸ ਕਰਾਂਗੇ ਪਰ ਸੋਨੀਆ ਗਾਦੀ ਇਹਨੂੰ ਕਹਾਂਗੇ ਰਾਹੁਲ ਗਾਦੀ ਨੂੰ ਕਹਾਂਗੇ ਵੀ ਸਾਡੇ ਸੀਐਮ ਸਾਹਿਬ ਤੇ ਦੁਆ ਕਰਾਂ ਤੇ ਜਿਨ੍ਹਾਂ ਨੇ